ਡਾਂਸ ਕਰਦੀ ਤੇ ਮੇਰੀ ਡਾਂਸ ਕਰਦੀ ਦੇ ਖੁੱਲ ਗਏ ਹੇਰ, ਭਾਬੀ ਮੇਰੀ ਚੋਟੀ ਕਰਦੇ ਆ। ਸਤਿ ਸ਼੍ਰੀ ਅਕਾਲ ਸਾਬਕਾ ਜੀਜਾ ਜੀ।
ਕਿਵੇਂ ਹੋ?
ਵਧੀਆ ਜੀ, ਵਧੀਆ।
ਹੋਰ?
ਹੋਰ?
ਆ ਕਿੱਧਰੋਂ ਗੰਡਾਸਾ ਜਦ ਵੀਡੀਓ ਨਾ?
ਬਸ ਇੱਧਰ ਗਏ ਸੀ ਜੀ ਵਾਰਦਾਤ ਕਰਨ।
ਮਾਰਿਆ ਕੁੱਤਾ ਓਏ?
ਨਾ ਤਾਏ, ਮਰਿਆ ਨਹੀਂ।
ਆ ਕਿਵੇਂ ਲਾਈ ਫਿਰਦਾ?
ਇਹ ਸਕਰੀਨ ਟੁੱਟ ਗਈ ਮੇਰੀ ਦੁਬਾਰਾ ਨੋਜ਼ ਦੀ।
ਇਹ ਸਾਲੇ ਦੀ ਇਹ ਜੀ ਨਸਕੀਰ ਆ ਤੇਰੀ, ਇਹ ਉਹਦੀ ਟੁੱਟ ਜਾਂਦੀ ਆ।
ਹੋਰ ਸਾਬਕਾ ਜੀਜਾ ਜੀ, ਠੀਕ ਹੋ?
ਵਧੀਆ ਵਧੀਆ। ਸਾਬਕਾ ਜੀਜਾ ਕਿਉਂ ਕਹੀ ਜਾਂਦਾ ਮੈਨੂੰ ਇਹ? ਸਾਬਕਾ ਤਾਂ ਤਾਂ ਹੁੰਦਾ ਜੇ ਕੋਈ ਉਹਦਾ ਛੋਟਾ ਭਾਈ ਵਿਆਹ ਕਰਾ ਲੇ।
ਨਹੀਂ ਜੀ, ਜਿਵੇਂ ਹੁਣ ਤੁਸੀਂ ਪਹਿਲਾਂ ਜੀਜੇ ਦੀ ਤੁਹਾਡੇ 'ਚ ਪਦਵੀ ਤੀ ਜੀਜੇ ਵਾਲੀ।
ਹਾਂ।
ਹੁਣ ਥੋੜੀ ਖੋਲੀ ਜੀ ਉਹ ਜੀਜੇ ਵਾਲੀ ਪਦਵੀ।
ਕਿਉਂ?
ਹੁਣ ਤੁਸੀਂ ਪਾਵਰ 'ਚ ਨਹੀਂ ਹੈਗੇ ਫਿਰ, ਜਿਹੜੇ ਹੁਣ ਸਾਬਕਾ ਹੋਏ ਜੀ, ਫਿਰ ਤੁਸੀਂ ਪਹਿਲਾਂ ਮਤਲਬ ਹੈਗੇ ਤੇ ਜੀਜੇ ਦੇ।
ਗਰਮੀ ਜ਼ਿਆਦਾ ਆ ਪੁੱਤ।
ਹਾਂ, ਗਰਮੀ ਬਹੁਤ ਹੋ ਰਹੀ ਹੈ।
ਦਿਮਾਗ ਨੂੰ ਗਰਮਾਇਸ਼ ਚੜ ਰਹੀ ਆ।
45 ਡਿਗਰੀ ਸੈਲਸੀਅਸ ਅੱਜ।
ਹੋਰ?
ਹੋਰ ਜੀਜੇ, ਠੀਕ ਹੈ?
ਜਮਾ ਵਧੀਆ।
ਕਿੱਧਰੋਂ ਆਏਗਾ?
ਬਸ ਉੱਥੋਂ ਵੋਟਾਂ ਤੋਂ, ਹਜੇ ਵੋਟਾਂ ਪੈਣ ਨਹੀਂ ਲੱਗੀਆਂ, ਦੋ ਕੁ ਦਿਨਾਂ ਦੀਆਂ ਛੁੱਟੀਆਂ ਦੀ, ਮਹਾ ਚੱਲ ਫਿਰ ਮੈਂ ਘਰੇ।